ਇੱਕ ਵੀਹ ਸਾਲ ਦੇ ਨੌਜਵਾਨ ਦੀ ਘਰ ਦੇ ਵਿੱਚੋਂ ਭੇਤਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਹੈ, ਜਿਸ ਦੇ ਕਾਰਨ ਹੁਣ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਿਸ ਔਰਤ ਦੇ ਨਾਲ ਇਹ ਰਹਿ ਰਿਹਾ ਸੀ, ਉਸ ਦੇ ਉੱਤੇ ਕਾਫੀ ਗੰਭੀਰ ਇਲਜ਼ਾਮ ਲਗਾਏ ਗਏ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਮਾਮਲਾ kapurthala ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਨੌਜਵਾਨ ਦੀ ਭੇਤਭਰੇ ਹਾਲਾਤਾਂ 'ਚ ਲਾਸ਼ ਮਿਲੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ ਇੱਕ ਪਹਿਲਾਂ ਤੋਂ ਹੀ ਸ਼ਾਦੀਸ਼ੁਦਾ ਔਰਤ ਦੇ ਨਾਲ ਰਹਿ ਰਿਹਾ ਸੀ ਅਤੇ ਇਹ ਔਰਤ ਆਪਣੇ ਪਹਿਲੇ ਪਤੀ ਨੂੰ ਛੱਡ ਕੇ ਆ ਗਈ ਸੀ, ਜਿਸ ਤੋਂ ਬਾਅਦ ਇਸ ਔਰਤ ਦੇ ਉੱਪਰ ਇਲਜ਼ਾਮ ਲਗਾਏ ਗਏ ਨੇ ਕਿ ਇਸਨੇ ਇਸ ਨੌਜਵਾਨ ਨੂੰ ਆਪਣੇ ਪ੍ਰੇਮ ਜਾਲ ਦੇ ਵਿੱਚ ਫਸਾਇਆ ਅਤੇ ਇਸ ਨੂੰ ਆਪਣੇ ਨਾਲ ਹੀ ਰੱਖਣ ਲੱਗ ਪਈ। ਹਾਲਾਂਕਿ ਜਦੋਂ ਇਸ ਦਾ ਪਹਿਲਾ ਪਤੀ ਇਸ ਦੇ ਕੋਲ ਆਇਆ ਤਾਂ ਇਹਨਾਂ ਨੇ ਮੁੜ ਤੋਂ ਇਕੱਠੇ ਰਹਿਣ ਦੀ ਸਲਾਹ ਕੀਤੀ ਤੇ ਉਸ ਤੋਂ ਬਾਅਦ ਦੇ ਵਿੱਚ ਦੱਸਿਆ ਜਾ ਰਿਹਾ ਕਿ ਇਸ ਨੌਜਵਾਨ ਨੂੰ ਧਮਕੀਆਂ ਦਿੱਤੀਆਂ ਜਾਣ ਲੱਗੀਆਂ ਜਾਨ ਤੋਂ ਮਾਰਨ ਦੀਆਂ, ਤੇ ਹੁਣ ਇਸ ਨੌਜਵਾਨ ਦੀ ਭੇਤਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲਣ ਦੇ ਨਾਲ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਸ ਔਰਤ ਦੇ ਉੱਤੇ ਕਾਫੀ ਗੰਭੀਰ ਇਲਜ਼ਾਮ ਲਗਾਏ ਗਏ ਨੇ ਤੇ ਦੂਜੇ ਪਾਸੇ ਹੁਣ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਸ ਦੀ ਸ਼ਿਕਾਇਤ ਪੁਲਿਸ ਨੂੰ ਵੀ ਦੇ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਵੀ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਜੋ ਮ੍ਰਿਤਕ ਨੌਜਵਾਨ ਹੈ, ਉਸ ਦੀ ਪਹਿਚਾਣ ਹਰਪ੍ਰੀਤ ਸਿੰਘ ਵਜੋਂ ਹੋਈ ਹੈ, ਜਿਸ ਨੇ ਕਿ ਆਪਣੀ ਮੌਤ ਤੋਂ ਕੁਝ ਦਿਨ ਪਹਿਲਾਂ ਆਪਣੇ ਭਰਾ ਨੂੰ ਫੋਨ ਦੇ ਉੱਤੇ ਇਹ ਸਾਰੀ ਗੱਲ ਦੱਸੀ ਸੀ ਕਿ ਜਿਸ ਔਰਤ ਦੇ ਨਾਲ ਉਹ ਰਹਿ ਰਿਹਾ ਹੈ, ਉਸ ਦਾ ਹੁਣ ਪਤੀ ਉਸ ਦੇ ਕੋਲ ਆ ਗਿਆ ਹੈ ਅਤੇ ਦੋਵੇਂ ਹੁਣ ਇੱਕ ਹੋਣ ਵਾਲੇ ਨੇ, ਤੇ ਅਜਿਹੇ ਦੇ ਵਿੱਚ ਉਸ ਨੂੰ ਕਿਹਾ ਗਿਆ ਕਿ ਉਹ ਉਸ ਨੂੰ ਜਾਨੋਂ ਮਾਰ ਦੇਣਗੇ। ਤੇ ਹੁਣ ਉਸ ਔਰਤ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਜਿਸ ਦਿਨ ਇਹ ਸਾਰਾ ਕਾਂਡ ਹੁੰਦਾ ਹੈ, ਉਸ ਦੀ ਸੂਚਨਾ ਉਸਦੇ ਭਰਾ ਨੂੰ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਇਹ ਸਾਰੇ ਫਰਾਰ ਹੋ ਜਾਂਦੇ ਨੇ। ਫਿਲਹਾਲ ਪੁਲਿਸ ਦੇ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਮਾਮਲਾ ਦਰਜ ਕਰਕੇ ਜੋ ਜਿਨ੍ਹਾਂ ਦੇ ਉੱਤੇ ਇਹ ਇਲਜ਼ਾਮ ਲੱਗੇ ਨੇ, ਉਹਨਾਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ।
ਮਾਮਲਾ ਐਵੇਂ ਜੀ, ਮੇਰਾ ਬ੍ਰਦਰ ਲੱਗਦਾ ਜੀ ਹਰਪ੍ਰੀਤ ਸਿੰਘ ਜੀ।
ਹਾਂਜੀ।
ਇਹ ਜੀ ਇੱਕ ਬੂਟਾ ਸਿੰਘ ਦੀ ਕੁੜੀ ਨਾਲ ਜੀ, ਪਹਿਲਾਂ ਕੁੜੀ ਇਹਨਾਂ ਹੀ ਵਿਆਹੀ ਸੀ ਕਿਤੇ ਇੱਧਰ ਪਿੰਡ ਫੱਤੂ ਢਿੰਗੇ ਦੇ ਕੋਲ ਵਿਆਹੀ ਸੀ। ਉੱਥੋਂ ਜਿਉਂਦਾ ਜਾਗਦਾ ਹੀ ਘਰਾਂ ਵਾਲਾ ਛੱਡ ਕੇ ਇਹ ਆ ਗਈ ਆ ਇੱਥੇ। ਇੱਥੇ ਆਪਦੀ ਭੂਆ ਕੋਲ ਰਹਿਣ ਲੱਗ ਗਈ ਆ ਜੀ। ਉਹ ਗਈ ਆ ਇੱਥੇ ਸਾਡੇ ਗੁਆਂਢ ਆਈ।
ਇਹ ਕਿੱਥੇ ਰਹਿਣ ਲੱਗ ਪਈ?
ਇਹ ਰਹਿੰਦੀ ਆ ਜੀ ਹਮੀਰੇ ਕੋਲ ਹੀ ਰਹਿੰਦੀ ਤੇ ਸਾਡੇ ਗੁਆਂਢ ਇਹਦੇ ਮਾਮੇ ਦੇ ਮੁੰਡੇ ਆ ਜੀ, ਉੱਥੇ ਰਹਿੰਦੀ, ਉੱਥੇ ਗਈ ਆ ਇਹ। ਇਹ ਗਏ ਆ ਮੇਲੇ ਤੇ, ਉੱਥੇ ਜਾ ਕੇ ਇਹਨਾਂ ਇੱਕ ਦੂਜੇ ਨਾਲ ਗੱਲ-ਗੁੱਲ ਕਰਕੇ ਜੀ ਕੋਈ ਤੇ ਗੱਲਬਾਤ ਹੋ ਗਈ ਆ ਜੀ। ਕੁੜੀ ਨੇ ਫਿਰ ਜਦੋਂ ਉੱਧਰੋਂ ਆ ਗਏ ਨੇ ਜੀ, ਅਹ ਸਰਹੰਦ ਤੋਂ ਆਏ ਆ ਜੀ, ਆਉਂਦਿਆਂ ਨਾਲ ਹੀ ਇਹ ਚਲੇ ਗਏ ਨੇ। ਫਿਰ ਮੁੰਡੇ ਨੂੰ ਪਤਾ ਨਹੀਂ ਇਹਨਾਂ ਕੀ ਕਿਹਾ, ਆਉਂਦਿਆਂ ਨਾਲ ਘਰ ਗਏ ਆ, ਘਰੋਂ ਮੁੰਡੇ ਨੂੰ ਵੀ ਸਦਾ ਲਿਆ ਇਹਨਾਂ ਵੀ ਮੁੰਡਾ ਚਲਾ ਗਿਆ ਇਹਨਾਂ ਨਾਲ ਹੀ। ਮੁੰਡਾ ਜਦੋਂ ਚਲਾ ਗਿਆ ਘਰੋਂ ਤੇ ਸਾਨੂੰ ਪਤਾ ਨਹੀਂ ਲੱਗਾ, ਕਿੰਨੇ ਦਿਨਾਂ ਬਾਅਦ ਆਈ ਆ ਕਿ ਮੁੰਡੇ ਦਾ ਫੋਨ ਫਾਨ ਲਾਇਆ ਤੇ ਫੋਨ ਨਹੀਂ ਚੱਕਿਆ ਮੁੰਡੇ ਨੇ। ਫਿਰ ਸਾਨੂੰ ਪਤਾ ਲੱਗਾ ਵੀ ਇਸ ਤਰ੍ਹਾਂ ਕੁੜੀ ਨੇ ਵੀ ਇੱਥੇ ਬੁਲਾ ਲਿਆ ਵੀ ਕੁੜੀ ਨਾਲ ਰਿਲੇਸ਼ਨ ਸੀ, ਸਾਨੂੰ ਪਤਾ ਲੱਗਾ ਜੀ। ਜਦੋਂ ਅਸੀਂ ਇੱਥੇ ਗਏ ਜੀ, ਆਏ ਅਸੀਂ ਮੁੰਡੇ ਨੂੰ ਲੈਣ ਵਾਸਤੇ ਤੇ ਮੁੰਡਾ ਜਾਣ ਲਈ ਤਿਆਰ ਸੀ, ਜੋ ਕੁੜੀ ਨਹੀਂ ਜਾਣ ਦਿੰਦੀ ਸੀ। ਕੁਛ ਉਹਦੀ ਭੂਆ ਤੇ ਕੁਛ ਵੀ ਰਿਕਾਰਡਿੰਗ ਦੇ ਵਿੱਚ ਜਦੋਂ ਮੁੰਡਾ ਮਰਨ ਤੋਂ ਪਹਿਲਾਂ ਰਿਕਾਰਡਿੰਗ ਪਾਈ, ਕੁਛ ਉਹਨਾਂ ਦੇ ਨਾਂ ਵਿੱਚ ਭੂਆ ਜੀ।
ਅਸੀਂ ਲੈਣ ਆਏ ਜਦੋਂ ਜੀ ਉਹਨਾਂ ਨਹੀਂ ਆਉਣ ਦਿੱਤਾ, ਇਹਨਾਂ ਜਾਣ ਨਹੀਂ, ਸਾਨੂੰ ਧਮਕੀਆਂ ਧਮਕੀਆਂ ਦਿੱਤੀਆਂ। ਮੇਰਾ ਮੋਟਰਸਾਈਕਲ ਮੁੰਡਾ ਲੈ ਕੇ ਆਇਆ ਸੀ, ਮੈਂ ਡਿਊਟੀ ਕਰਦਾ ਜੀ। ਮੈਂ ਮੋਟਰਸਾਈਕਲ ਆਪਦਾ ਆਖਿਆ, ਮੈਂ ਕਿਹਾ ਚੱਲ ਮੈਂ ਹੱਥ ਜੋੜ ਕੇ ਕਿਹਾ ਮੇਰਾ ਮੋਟਰਸਾਈਕਲ ਦੇ ਦਿਓ, ਮੈਂ ਡਿਊਟੀ ਵਾਲਾ ਬੰਦਾ ਜੀ। ਮੈਨੂੰ ਜੀ ਇਹਨਾਂ ਮੋਟਰਸਾਈਕਲ ਚੱਲ ਇਹਨਾਂ ਦੇ ਦਿੱਤਾ। ਸਾਨੂੰ ਧਮਕੀਆਂ ਧਮਕੀਆਂ ਦੇ ਕੇ ਕਹਿੰਦੇ ਵੀ ਅਸੀਂ ਵੀ ਦੋ ਨੰਬਰ ਦਾ ਕੰਮ ਵਾਧੂ ਕਰਨੇ ਆ, ਜੋ ਜਾਂ ਤੁਸੀਂ ਜਿੱਥੇ ਮਰਜ਼ੀ ਭੱਜ ਲਓ, ਜੋ ਮਰਜ਼ੀ ਕਰਾ ਲਓ, ਜਿਹੜੇ ਮਰਜ਼ੀ ਥਾਣੇ ਕਚਹਿਰੀਆਂ, ਸਾਡੇ ਸੁਭਾਨਪੁਰ ਥਾਣਾ ਸਾਡੇ ਹੱਥ ਜੀ, ਜਿੱਥੇ ਮਰਜ਼ੀ ਜਾ ਕੇ ਤੁਸੀਂ ਕਾਰਵਾਈ ਕਰ ਲਓ।
ਇਹ ਕਦੋਂ ਦੀ ਗੱਲ ਹੈ?
ਇਹ ਜੀ ਅਹ, ਹੋ ਗਿਆ ਜੀ ਅਹ, ਇਹ ਹੋ ਗਿਆ ਕਿ ਸ਼ਾਇਦ ਪੱਚੀ ਪੱਚੀ ਤਰੀਕ ਤੇ ਪਹਿਲੇ ਮਹੀਨੇ ਦੀ ਤੇ ਦੋ ਹਜ਼ਾਰ ਪੱਚੀ ਦੀ ਗੱਲ ਹੈ ਜੀ, ਜਦੋਂ ਇਹ ਅਸੀਂ ਆਏ ਆ ਇੱਥੇ ਜੀ। ਉਸ ਤੋਂ ਬਾਅਦ ਹੀ ਆ ਗਏ ਆ ਜੀ, ਇੱਥੇ ਦਰਖਾਸਤ ਦਿੱਤੀ ਅਸੀਂ ਆਪਦੇ ਥਾਣੇ ਵਿੱਚ ਕੋੜੀ ਸਿੰਘ ਜੀ ਤੇ ਚੌਂਕੀ ਦੇ ਵਿੱਚ ਸੱਚ ਦਰਖਾਸਤ ਦਿੱਤੀ ਆ ਜੀ, ਦੌਲੇ ਵਾਲੀ ਚੌਂਕੀ ਪੈਂਦੀ ਆ ਜੀ, ਉੱਥੇ ਅਸੀਂ ਲਿਖਾ ਕੇ ਕੋਟੀ ਸਿੰਘ ਤੇ ਉੱਥੇ ਦਿੱਤੀ ਆ ਚੌਂਕੀ। ਇਹ ਜੋ ਹੀ ਉਹਨਾਂ ਕਾਰਵਾਈ ਕੋਈ ਨਹੀਂ ਕੀਤੀ, ਸਾਡੀ ਕਾਰਵਾਈ ਸੁਣੀ ਸੁਣਾਈ ਨਹੀਂ ਹੋਈ, ਨਾ ਹੀ ਸਾਡੀ ਮੁੰਡੇ ਨਾਲ ਗੱਲ ਹੋਈ। ਜਦੋਂ ਅਸੀਂ ਰਿਸ਼ਤੇਦਾਰ ਕੋਈ ਭੇਜਦੇ ਸੀ ਜਾਂ ਆਉਂਦੇ ਸੀ, ਕੋਈ ਵੀ ਸਾਡੀ ਕਾਰਵਾਈ ਨਹੀਂ ਕਰਦਾ ਸੀ, ਨਾ ਸੁਣਦਾ ਸੀ, ਨਾ ਰਿਸ਼ਤੇਦਾਰਾਂ ਦੀ ਕੋਈ ਸੁਣਦਾ ਸੀ। ਮੁੰਡਾ ਵਿਖਾਉਂਦੇ ਹੀ ਨਹੀਂ ਸੀ, ਇਹਨਾਂ ਗਾਇਬ ਹੀ ਕਰ ਲਿਆ ਸੀ। ਅਚਾਨਚੱਕ ਜੀ ਮੈਨੂੰ ਪਰਸੋਂ ਦੇ ਦੁਆਲਾ ਮੈਨੂੰ ਫੋਨ ਆਇਆ ਜੀ, ਮੁੰਡੇ ਨੇ ਫੋਨ ਲਾਇਆ, ਕਹਿੰਦਾ ਵੀ ਮੈਂ ਇਸ ਤਰ੍ਹਾਂ ਵੀ ਮੈਨੂੰ ਫਲਾਣਾ ਫਲਾਣਾ ਰਿਕਾਰਡਿੰਗ ਮੇਰੇ ਕੋਲ ਆ ਜੀ। ਉਹਨੇ ਆਖਿਆ ਫਲਾਣਾ ਫਲਾਣਾ ਬੰਦਾ ਜੋ ਵੀ ਮੈਨੂੰ ਮਾਰਨਾ ਚਾਹੁੰਦੇ ਨੇ, ਵੀ ਮੈਂ ਪੈਸੇ ਜੋੜੇ ਸੀ ਇੰਨੇ, ਮੈਂ ਆਪਦੀ ਘਰ ਦੀ, ਮੇਰੀ ਘਰ ਪ੍ਰੈਗਨੈਂਟ ਸੀ, ਜੋ ਮੈਂ ਉਹਦੇ ਤੇ ਚਾਲੀ ਕੁ ਹਜ਼ਾਰ ਰੁਪਇਆ ਉਹਦੇ ਉੱਤੇ ਲਾ ਤਾ, ਕੁਛ ਮੇਰੇ ਪੈਸੇ ਖਾ ਗਏ ਆ ਜੀ, ਉਹ ਦਿੰਦੇ ਨਹੀਂ ਪਏ ਮੇਰੇ ਪੈਸੇ। ਮੈਂ ਆਉਣ ਦੀ ਕੋਸ਼ਿਸ਼ ਕਰਨਾ ਪਿਆ, ਮੈਨੂੰ ਆਉਣ ਨਹੀਂ ਦਿੰਦੇ। ਉਹਨਾਂ ਦਾ ਨਾਂ ਵਿੱਚ ਹੀ ਲੈ ਗਿਆ ਜਿਨ੍ਹਾਂ ਜਿਨ੍ਹਾਂ ਕਹਿੰਦੇ ਮੈਨੂੰ ਇਹਨਾਂ ਦਾ ਨੁਕਸਾਨ ਹੈ, ਮੈਨੂੰ ਮਾਰਨ ਦੀ ਕੋਸ਼ਿਸ਼ ਕਰਦੇ ਆ। ਮੈਂ ਜੀ ਉਹਦੀ ਰਿਕਾਰਡਿੰਗ ਕਰ ਲਈ, ਮੈਂ ਕਿਹਾ ਜੀ ਕੋਈ ਗੱਲ ਨਹੀਂ। ਉਹ ਕਹਿੰਦਾ ਵੀ ਮੇਰਾ ਕੱਲ ਕੱਲ ਨੂੰ ਸ਼ਾਇਦ ਇਹਨਾਂ ਮੈਨੂੰ ਮਾਰ ਦੇਣ, ਮੇਰੀ ਫੋਨ ਬੰਦ ਹੋ ਜਾਏਗਾ। ਮੈਂ ਮੈਂ ਆਖਿਆ ਕੋਈ ਗੱਲ ਨਹੀਂ, ਵੀ ਮੈਂ ਕੋਈ ਨਹੀਂ ਕੱਲ ਨੂੰ ਤੈਨੂੰ ਫੋਨ ਲਾਉਂਗਾ, ਜੇ ਹੋ ਸਕਿਆ ਤਾਂ, ਵੀ ਜੇ ਸੱਚ ਆਈ ਹੋਈ ਤੇ ਮੈਂ ਫਿਰ ਜ਼ਰੂਰ ਪਹੁੰਚਾਂਗਾ। ਤੇ ਜੀ ਮੈਂ ਇੰਨ- ਇੰਨੀ ਗੱਲ ਹੋ ਗਈ, ਇਹਨਾਂ ਫੋਨ ਕੱਟਦਾ ਮੁੰਡੇ ਨੇ, ਰੋਂਦਾ ਪਿਆ ਸੀ ਮੁੰਡਾ ਪੂਰਾ। ਮੇਰੇ ਰਿਕਾਰਡਿੰਗ ਮੇਰੇ ਕੋਲ ਹੈ ਜੀ, ਦੋ ਮਿੰਟ ਤੇ ਕੁਛ ਸਕਿੰਟ ਦੀ ਮਿੰਟੋ ਮਿੰਟ ਉਹਨੇ ਗੱਲ ਕੀਤੀ, ਪਤਾ ਨਹੀਂ ਕਿਵੇਂ ਉਹਦੇ ਫੋਨ ਉਹਦੇ ਕੋਲ ਲਿਆ ਲੜ ਕੇ ਕਿਵੇਂ ਨਹੀਂ। ਤੇ ਅਸੀਂ ਉਦੋਂ ਅੱਜ ਪਰਸੋਂ ਪਰਸੋਂ ਮੈਨੂੰ ਫੋਨ ਆਇਆ, ਅੱਜ ਜੀ ਉਹਦੀ ਡੈਥ ਹੋ ਕਰਤੀ ਉਹਨਾਂ ਜੀ, ਮਾਰ ਕੇ ਬਾਹਰੋਂ ਅੰਦਰ ਮਾਰ ਕੇ ਸੱਟ ਕੇ ਚੁੰਨੀ ਨਾਲ ਫਾਹ ਦੇ ਗਏ ਸਾਰੇ ਆਦਮੀਆਂ ਦੇ, ਜਿੰਨੇ ਬੰਦੇ ਨੇ ਜਿੰਨੀਆਂ ਔਰਤਾਂ ਵਿੱਚ ਹੀ ਇਹਨਾਂ ਦੇ ਕੇ ਫਾਹ ਦੇ ਕੇ ਮਾਰਤਾ ਜੀ। ਬਾਹਰੋਂ ਫਿਰ ਜਿੰਦਾ ਲਾ ਗਿਆ ਜੀ, ਲਾ ਕੇ ਦੋ ਮੁੰਡੇ ਜੋ ਕਿ ਜਿਨ੍ਹਾਂ ਦੀ ਅਹ, ਘਰ ਦੇ ਵਿੱਚ ਰਹਿੰਦਾ ਪਿਆ ਸੀ, ਉਹਨਾਂ ਵੇਖੇ ਵੀ ਆ ਦੋ ਮੁੰਡੇ ਭੱਜਦੇ, ਤੇ ਲੇਡੀਜ਼ ਦਾ ਪਹਿਲੇ ਹੀ ਭੱਜ ਗਈ ਕਿ ਜੋ ਉਹਦੀ ਘਰ ਦੀ ਸੀ, ਉਹਦਾ ਪਹਿਲੇ ਜਿੰਦਾ ਮਾਰ ਕੇ ਭੱਜ ਗਈ ਆ।
ਮੁੰਡੇ ਦੀ ਉਮਰ ਕਿੰਨੀ?
ਉਮਰ ਹੈਗੀ ਸੀ ਵੀਹ ਕੁ ਸਾਲ ਜੀ।
ਕੀ ਨਾਂ ਕੀ ਮੁੰਡੇ ਦਾ?
ਹਰਪ੍ਰੀਤ ਸਿੰਘ ਨਾਂ ਸੀ।
ਇਹ ਕੰਮ ਕੀ ਕਰਦਾ?
ਕੰਮ ਜੀ ਇਹ ਮੇਰੇ ਨਾਲ ਫੈਕਟਰੀ 'ਚ ਕੰਮ ਕਰਦੇ, ਮਸਾਲੇ ਵਾਲੀ ਫੈਕਟਰੀ ਉਦੋਂ ਕੰਮ ਕਰਦਾ ਸੀ। ਛੁਡਾ ਕੇ ਇਹਨਾਂ ਇੱਥੇ ਨਸ਼ੇ ਵਗੈਰਾ ਦੇ ਮੇਰੇ ਨਾਲ ਕੋਈ ਜਦੋਂ ਸਾਡੇ ਕੋਲ ਰਹਿੰਦੇ ਨਸ਼ਾ ਨਹੀਂ ਕਰਦਾ ਜੀ, ਇੱਥੇ ਇਹਨਾਂ ਨਸ਼ੇ ਦੇ ਵੀ ਲਾਤ ਹੈ। ਇਹ ਦੋ ਨੰਬਰ ਦਾ ਕੰਮ ਵੀ ਕਰਦੇ ਆ, ਜੋ ਜਿਨ੍ਹਾਂ ਦਾ ਨਾਂ ਲੈਂਦਾ ਇੱਕ ਦੂਜੇ ਨਾਲ ਸਮਗਲਰ ਕਰਦੇ ਆ ਜੀ ਪੂਰੀ। ਮੁੰਡੇ ਨੂੰ ਇਹਨਾਂ ਲਿਆ ਕੇ ਮੰਗ ਜੀ ਇਹੀ ਸਾਡੀ ਸਰਕਾਰ ਅੱਗੇ, ਜਿਨ੍ਹਾਂ ਜਿਨ੍ਹਾਂ ਦੇ ਮੁੰਡੇ ਨੇ ਨਾਂ ਲਏ ਨੇ ਉਹਨਾਂ ਉਹਨਾਂ ਦੇ ਪਰਚੇ ਠੋਕ ਕੇ ਕੀਤੇ ਜਾਣ, ਤਿੰਨ ਸੌ ਦੋ ਦਾ ਪਰਚਾ ਲੱਗੇ ਜੀ ਇਹਨਾਂ ਦੇ।
ਹੁਣ ਮੰਗ ਕੀ ਕਰਦੇ ਆ? ਕੀ ਨਾਂ ਕੀ ਮੁੰਡੇ ਦਾ?
ਮੁੰਡੇ ਦਾ ਨਾਂ ਹਰਪ੍ਰੀਤ ਸਿੰਘ ਹੈ ਜੀ।
ਨਹੀਂ, ਇਹ ਜਿਨ੍ਹਾਂ ਤੇ ਸ਼ੱਕ ਆ ਤੁਹਾਨੂੰ?
ਸ਼ਾਕਾ ਜੀ ਜੋਗਾ ਸਿੰਘ ਹੈ ਤੇ ਇੱਕ ਜੀ ਭੋਲੀ ਭੋਲੀ ਕੌਰ ਹੈ, ਠੀਕ ਹੈ ਜੀ, ਇੱਕ ਪ੍ਰਵੀਨ ਪ੍ਰਵੀਨ ਸਿੰਘ ਹੈ ਜੀ ਤੇ ਕੁਲਵੰਤ ਸਿੰਘ ਹੈ ਤੇ ਇੱਕ ਜੀ ਜੋਗਾ ਸਿੰਘ ਦੀ ਪਤਨੀ ਹੈਗੀ ਆ ਜੀ, ਤੇ ਇੱਕ ਇਹਦੀ ਕੰਤੋ ਕੌਰ ਜਿਹੜੀ ਇਹਦੀ ਘਰ ਦੀ ਆ ਜੀ।
ਇਹ ਕਿੱਥੇ ਰਹਿੰਦੇ ਸਾਰੇ?
ਇਹ ਕੁਛ ਤਾਂ ਜੀ ਸਾਡੇ ਏਰੀਏ ਵੱਲ ਹੀ ਰਹਿੰਦੇ ਆ, ਇਹਨਾਂ ਤੋਂ ਇੱਕ ਦੂਜੇ ਸਮਗਲਰ ਕਰਦੇ ਆ।
ਜਿੱਥੋਂ ਘਰੋਂ ਆਏ।
ਕੁਛ ਤਾਂ ਉੱਥੇ ਰਹਿੰਦੇ ਆ, ਸਾਡੇ ਸਾਡੇ ਏਰੀਏ ਮੋਗੇ ਏਰੀਏ ਕੋਲ ਹੀ ਰਹਿੰਦੇ ਨੇ, ਕੁਛ ਹੀ ਇੱਥੇ ਰਹਿੰਦੇ ਨੇ। ਯਾਨੀ ਕਿ ਇਹਨਾਂ ਵਿੱਚੋਂ ਜੇ ਤਿੰਨ ਚਾਰ ਬੰਦੇ ਇੱਥੇ ਰਹਿੰਦੇ ਆ, ਕੋਈ ਦੋ ਤਿੰਨ ਉੱਧਰ ਪਾਸੇ ਦੇ ਨੇ। ਇੱਕ ਮਹਿੰਦੀ ਕੌਰ ਆ ਜੀ, ਜਿਹੜੀ ਇਹਨਾਂ ਦੀ ਅਹ, ਕੁੜੀ ਦੀ ਮਾਸੀ ਲੱਗਦੀ ਆ ਜੀ। ਉਹਨੇ ਸਾਰਾ ਕੰਮ ਕਰਾਇਆ ਸੀ ਵਿਆਹ ਵਿਊਹ ਦਾ, ਜਾਂ ਲਿਆ ਕੇ ਮੁੰਡੇ ਨੂੰ ਧੱਕੇ ਨਾਲ ਤੇ ਵਿ- ਵਿਆਹ ਵਿਊਹ ਕੀਤਾ ਸੀ।
ਤੇ ਅੱਗੇ ਨੇ ਦੀ
ਉਹਦਾ ਨਾਂ ਵਿੱਚ ਪਹਿਲੇ ਨੰਬਰ ਤੇ ਉਹਦਾ ਨਾਂ ਲੈਂਦਾ ਜੀ, ਦੂਜੇ ਨੰਬਰ ਤੇ ਜੋਗਾ ਸਿੰਘ ਦਾ ਨਾਂ ਤੇ ਉਹਦੀ ਪਤਨੀ ਦਾ ਨਾਂ ਲੈਂਦਾ। ਇਹਨਾਂ ਦੇ ਕਾਰਵਾਈ ਬਣਦੀ ਤਿੰਨ ਸੌ ਦੋ ਲੱਗੇ ਜੀ।
ਤੇ ਪੋਲੀ ਜਿਹੜੀ ਆ ਦੋ ਨੰਬਰ ਦਾ ਕੰਮ ਕਰਦੀ, ਉਹਨੇ ਨਾਲ ਹੋ ਕੇ ਕਰਾਇਆ।
ਮੈਨੂੰ ਪ੍ਰਸ਼ਾਸਨ ਅੱਗੇ ਵੀ ਸਾਡੀ ਸਰਕਾਰ ਕੋਈ ਇਹ ਪੁਲਿਸ ਮੁਲਾਜ਼ਮ ਸਾਡਾ ਕੋਈ ਨਹੀਂ, ਤਿੰਨ ਸੌ ਛੇ ਦਾ ਪਰਚਾ ਲਾਉਂਦੇ ਆ ਜੀ, ਫਿਰ ਕਹਿੰਦੇ ਆ ਜੀ ਡਿਸਮਿਸ ਵੀ ਕਰ ਦਿਆਂਗੇ ਲਾਸਟ ਤੇ ਆ ਕੇ ਵੀ ਜਦੋਂ ਕੁੜੀ ਪ੍ਰੈਗਨੈਂਟ ਨਿਕਲੀ। ਇਹ ਜੀ ਸਾਡੇ ਨੂੰ ਨਾ ਹੋਵੇ ਸਾਨੂੰ ਜੀ। ਇੱਕ ਤਾਂ ਸਾਡਾ ਬੰਦਾ ਚਲਾ ਗਿਆ, ਇੱਕ ਸਾਡੇ ਕੋਈ ਸੁਣਵਾਈ ਨਹੀਂ ਹੋ ਰਹੀ।
ਤੇ ਸਾਨੂੰ ਦੁਪਹਿਰੇ ਜਿਹੜੀ ਇਨਫੋਰਮੇਸ਼ਨ ਮਿਲੀ ਸੀ ਕਿ ਹਮੀਰੇ ਕੋਈ ਨੌਜਵਾਨ ਦੀ ਡੈੱਡ ਬੋਡੀ ਉਹਦੇ ਘਰ ਦੇ ਵਿੱਚ ਪਈ ਹੈ, ਤੇ ਜੋ ਅਸੀਂ ਮੌਕੇ ਤੇ ਗਏ ਹਾਂ ਤੇ ਪਤਾ ਲੱਗਿਆ ਕਿ ਹਰਪ੍ਰੀਤ ਸਿੰਘ ਹੈਪੀ ਵਾਸੀ ਬੇਸਿਕਲੀ ਕੋਟ ਈਸੇ ਖਾਂ ਤੋਂ ਸੀ, ਪਰ ਇੱਥੇ ਕੁਲਵੰਤ ਕੌਰ ਕੰਤੋ ਦੇ ਨਾਲ ਹੀ ਰਹਿ ਰਿਹਾ ਸੀਗਾ ਇੱਕ ਕਿਰਾਏ ਤੇ ਘਰ ਲੈ ਕੇ। ਤੇ ਮੌਕੇ ਤੋਂ ਦੇਖਣ ਤੋਂ ਇਹ ਜਾਪਦਾ ਹੈ ਕਿ ਉਹਨੇ ਜਿਹੜੀ ਆਤਮ ਹੱਤਿਆ ਕੀਤੀ ਹੈ ਗਲ ਵਿੱਚ ਫਾਹਾ ਲੈ ਕੇ, ਗਲ ਤੇ ਫਾਹੇ ਦਾ ਨਿਸ਼ਾਨ ਹੈ ਤੇ ਬੋਡੀ ਤੇ ਹੋਰ ਤੇ ਕੋਈ ਜ਼- ਨਜ਼ਰ ਨਹੀਂ ਆਇਆ ਸੀਗਾ। ਤੇ ਬਾਕੀ ਤਫਤੀਸ਼ ਕਰ ਰਹੇ ਹਾਂ ਤੇ ਉਹਦੀ ਲੜਕੇ ਦੀ ਫੈਮਿਲੀ ਨੂੰ ਬੁਲਾਇਆ ਗਿਆ ਹੈ ਕੋਟ ਈਸੇ ਖਾਂ ਤੋਂ, ਇਹਨਾਂ ਦਾ ਬਿਆਨ ਲੈ ਕੇ ਜਿਹੜੀ ਅਗਲੀ ਕਾਰਵਾਈ ਅਮਲ ਵਿੱਚ।
ਕਦੋਂ ਤੋਂ ਰਹਿ ਰਿਹਾ ਸੀਗਾ?
ਇਹ ਪਿੰਡ ਵਾਸੀਆਂ ਤੋਂ ਪਤਾ ਚੱਲਿਆ ਕਿ ਪਿਛਲੇ ਛੇ ਮਹੀਨੇ ਤੋਂ ਇੱਥੇ ਰਹਿ ਰਿਹਾ ਸੀ।
ਇਸ ਤਰ੍ਹਾਂ ਅਹ, ਮੁੰਡੇ ਦੇ ਘਰ ਦਾ ਇਹਨੂੰ ਜਿਹੜਾ ਸਾਡੇ ਨੂੰ ਮਾਰਿਆ ਗਿਆ ਵਾ।
ਫਿਲਹਾਲ ਤਾਂ ਅਸੀਂ ਜਿਹੜਾ ਦੇਖਣ ਤੋਂ ਤੇ ਡੈੱਡ ਬੋਡੀ ਤੋਂ ਇਹ ਪਤਾ ਲੱਗ ਰਿਹਾ ਹੈ ਕਿ ਇਹਨੇ ਫਾਹਾ ਲਿਆ ਗਿਆ ਹੈ, ਕਿਉਂਕਿ ਗਲੇ ਤੇ ਸਿਰਫ ਹਾਫ ਸਰਕਲ ਦਾ ਨਿਸ਼ਾਨ ਹੈ। ਬਾਕੀ ਅਸੀਂ ਜਿਹੜਾ ਪੂਰਾ ਪੋਸਟਮਾਰਟਮ ਦੀ ਰਿਪੋਰਟ ਆਉਣ ਤੇ ਜੋ ਵੀ ਕਾਰਵਾਈ ਹੋਊਗੀ ਉਹ ਅਮਲ ਵਿੱਚ।
ਸਰ, ਕਿੰਨੇ ਕੁ ਸਾਲਾਂ ਦਾ ਸੀ?
ਇਹ ਵੀਹ ਸਾਲ ਦੀ ਉਮਰ ਹੈ।
ਕਾਰਨ ਕੁਝ ਪਤਾ ਲੱਗਿਆ ਕਿ ਕਿਉਂ ਆ?
ਫਿਲਹਾਲ ਹਜੇ ਕਾਰਨ ਨਹੀਂ, ਕਿਉਂਕਿ ਇਹਦੀ ਵਾਈਫ ਵੀ ਇੱਥੇ ਮੌਕੇ ਤੇ ਮੌਜੂਦ ਨਹੀਂ ਸੀ। ਉਸ ਦੇ ਆਉਣ ਤੋਂ ਹੀ ਅਗਲੀ ਜਿਹੜਾ ਪਤਾ ਚੱਲ ਸਕੂਗਾ ਵੀ ਕੀ ਕਾਰਨ।
ਵਾਈਫ ਵਾਈਫ ਦਾ ਨਾਮ?
ਵਾਈਫ ਦਾ ਨਾਂ ਕੁਲਵੰਤ ਕੌਰ ਕੰਤੋ।
ਸਰ, ਮੁੰਡੇ ਦੀ ਉਮਰ ਕਿੰਨੀ?
ਮੁੰਡੇ ਦੀ ਉਮਰ ਵੀਹ ਸਾਲ ਸੀ।
ਬੱਚਾ ਵੀ ਸੀਗਾ ਕੋਈ?
ਨਹੀਂ, ਫਿਰ ਵਾਈਫ ਇਹਦੀ ਜਿਹੜੀ ਆ ਪ੍ਰੈਗਨੈਂਟ।